ਸਤਿ ਸ੍ਰੀ ਅਕਾਲ ਜੀ। ਓ ਪੰਜਾਬੀ ਆ ਗਏ ਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਂ ਤੁਹਾਨੂੰ ਪਤਾ ਹੈ ਜੀ, JassGuri Vlogs। ਉਮੀਦ ਹੈ ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ ਤੇ ਵਲੌਗ ਆਪਾਂ ਅੱਜ ਦਾ ਕਰਤਾ ਜੀ ਸਟਾਰਟ। ਤੇ ਸਵੇਰੇ ਸਵੇਰੇ ਚੱਲ ਪਏ ਆਂ ਜੀ ਆਪਾਂ ਸੈਰ ਕਰਨ ਨੂੰ। ਜਿੱਦਾਂ ਤੁਹਾਨੂੰ ਪਤਾ ਜੀ ਕਿ ਇਸ ਟਾਈਮ ਦਾ ਜਿਹੜਾ ਵਾਤਾਵਰਨ ਹੈ ਬਿਲਕੁਲ ਸ਼ਾਂਤ ਹੁੰਦਾ, ਤੇ ਇਸ ਟਾਈਮ ਤੇ ਸੈਰ ਕਰਨ ਦਾ ਜਿਹੜਾ ਆਨੰਦ ਆ ਸਭ ਤੋਂ ਬੈਸਟ। ਤੇ ਸਵੇਰ ਦੀ ਸੈਰ ਜਿਹੜੀ ਆ ਸਭ ਤੋਂ ਬੈਸਟ ਆ ਤੇ ਕਰਨੀ ਵੀ ਚਾਹੀਦੀ ਆ। ਤੇ ਬਾਕੀ ਚਲੋ ਆਪਾਂ ਚੱਲਦੇ ਆਂ ਸਵੇਰ ਦੀ ਸੈਰ ਕਰਨ, ਸੈਰ ਕਰਕੇ ਫਿਰ ਤੁਹਾਨੂੰ ਮਿਲਦੇ ਆਂ। ਬਾਕੀ ਜਿੱਧਰ ਆਪਾਂ ਸੈਰ ਕਰਦੇ ਆਂ, ਉੱਧਰ ਆਪਾਂ ਪਹੁੰਚ ਚੁੱਕੇ ਆਂ। ਤੇ ਆਹ ਜਿਹੜਾ ਖਲਾਰਾ ਪਿਆ ਵਾ, ਇਹ ਖਲਾਰਾ ਨਾ ਸਮਝਿਓ, ਇਹ ਜਿਹੜੇ ਪੱਤੇ ਪੁੱਤੇ ਸਵੇਰੇ ਸਵੇਰੇ ਝਾੜੂ ਲੱਗਦਾ ਨਾ, ਭੂਰੀ ਵਾਲੇ ਸੇਵਾ ਕਰਦੇ ਆ ਇੱਥੇ, ਤੇ ਉਹ ਜਿਹੜਾ ਇੱਥੇ ਸਵੇਰੇ ਸਵੇਰੇ ਸਫਾਈ ਕਰਦੇ ਆ, ਤੇ ਉਹ ਜਿਹੜਾ ਇੱਥੇ ਝਾੜੂ ਝੂੜੂ ਲਾਉਂਦੇ ਆ। ਆਹ ਝਾੜੂ ਝੂੜੂ ਲਾ ਕੇ ਪੱਤੇ ਪੁੱਤੇ ਇੱਕ ਸਾਈਡ ਤੇ ਕੀਤੇ ਆ, ਥੋੜ੍ਹੇ ਤੱਕ ਇਕੱਠੇ ਕੁੱਠੇ ਕਰਕੇ ਇਹਨਾਂ ਨੇ ਤੇ ਇੱਕ ਵੱਖਰੀ ਜਗ੍ਹਾ ਤੇ ਰੱਖ ਦੇਣਗੇ। ਬਾਕੀ ਚਲੋ ਆਪਾਂ ਕਰਦੇ ਆਂ ਸੈਰ, ਫਿਰ ਚੱਲਦੇ ਆਂ ਘਰੇ। ਪਿਛਲੇ ਵਲੌਗ ਦੀਆਂ ਕਲਿੱਪਾਂ 'ਚ ਤੁਸੀਂ ਵੇਖਿਆ ਸੀ ਕਿ ਜਿਹੜਾ ਉੱਧਰਲੀ ਸਾਈਡ ਤੇ ਜਿਹੜਾ ਕੂੜਾ ਪਿਆ ਸੀ, ਤੇ ਵੇਖਦੇ ਆਂ ਕਿ ਕਿਸੇ ਨੇ ਚੁੱਕਿਆ ਵਾ ਕਿ ਨਹੀਂ ਚੁੱਕਿਆ। ਹੋ ਸਕਦਾ ਮੇਰਾ ਵਲੌਗ ਵੇਖ ਕੇ, ਕਿਸੇ ਨੇ ਮੇਰੀਆਂ ਵੀਡੀਓ ਦੇ ਕਲਿੱਪਾਂ ਵੇਖ ਕੇ ਤੇ ਕਿਸੇ ਨੂੰ ਸ਼ਾਇਦ ਸਮਝ ਆ ਹੀ ਗਈ ਹੋਵੇ ਤੇ ਕਿਸੇ ਨੇ ਉਹ ਜਿਹੜਾ ਕੂੜਾ ਵਾ ਚੁੱਕ ਹੀ ਦਿੱਤਾ ਹੋਵੇ। ਬਾਕੀ ਚਲੋ ਵੇਖਦੇ ਆਂ, ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਆਂ ਤੇ ਵਿਖਾਉਂਦੇ ਆਂ ਜਾ ਕੇ ਵੀ ਉਹ ਕੂੜਾ ਕਿਸੇ ਨੇ ਸਾਫ਼ ਕੀਤਾ ਵਾ ਕਿ ਜਾਂ ਨਹੀਂ ਕੀਤਾ। ਇੱਧਰ ਸੈਰ ਆਪਣੀ ਡਨ ਹੋ ਚੁੱਕੀ ਆ ਤੇ ਪਿਛਲੇ ਵਲੌਗ ਦੇ ਵਿੱਚ ਤੁਸੀਂ ਵੇਖਿਆ ਹੋਣਾ ਵਾ ਕਿ ਨਹਿਰ 'ਚ ਪਾਣੀ ਬਿਲਕੁਲ ਨਹੀਂ ਹੈਗਾ ਸੀ। ਤੇ ਇਸ ਵਾਰ ਵੇਖੋ ਪਾਣੀ ਦਾ ਬਹਾਵ ਕਿੱਡਾ ਤੇਜ਼ ਆ, ਚੈੱਕ ਕਰੋ, ਨਹਿਰ ਪੂਰੀ ਭਰ ਚੁੱਕੀ ਆ। ਬਾਕੀ ਤੁਹਾਨੂੰ ਉੱਧਰ ਦੇ ਕਲਿੱਪ ਵਿਖਾ ਦਿੰਨੇ ਆਂ ਕਿ ਉੱਧਰ ਸਾਫ਼ ਸਫਾਈ ਹੋਈ ਆ ਕਿ ਨਹੀਂ ਹੋਈ। ਜੇ ਕਿਸੇ ਨੇ ਸਾਡਾ ਵਲੌਗ ਵੇਖ ਕੇ ਕਰਤੀ ਹੋਊਗੀ ਤੇ ਚੰਗੀ ਗੱਲ ਆ, ਨਹੀਂ ਕੀਤੀ ਹੋਊਗੀ ਤੇ ਬੜੀ ਮਾੜੀ ਗੱਲ ਆ। ਬਾਕੀ ਆਹ ਅੰਕਲ ਜੀ ਕਰਨ ਡੇ ਇੱਥੇ ਸਫਾਈ, ਹੋ ਸਕਦਾ ਇਹਨਾਂ ਨੇ ਕੀਤੀ ਹੋਵੇ ਉੱਧਰ ਵੀ। ਤੇ ਬਾਕੀ ਜਾ ਕੇ ਵੇਖਦੇ ਆਂ ਕਿ ਥੋੜ੍ਹਾ ਬਹੁਤਾ ਤੇ ਅਸਰ ਹੋਇਆ ਵਲੌਗ ਦਾ। ਆਹ ਇੱਥੇ ਕਿਸੇ ਨੇ ਮਤਲਬ ਸਾੜਤੀ ਆ, ਹੁਣ ਪੱਤੇ ਪੁੱਤੇ ਹੀ ਆ। ਆਹ ਲਿਫਾਫੇ ਦੋ ਚਾਰ ਹੈਗੇ ਆ, ਲਿਫਾਫੇ ਦੋ ਚਾਰ ਹੈਗੇ ਆ। ਬਾਕੀ ਇਹ ਵੀ ਮੇਰਾ ਵੀਰ ਗੰਦ ਨਾ ਪਾਇਆ ਕਰੋ, ਸਾਫ਼ ਸਫਾਈ ਰੱਖੋ, ਕਿਉਂਕਿ ਇੰਨੀ ਵਧੀਆ ਜਿਹੜੀ ਮਤਲਬ ਪਾਰਕ ਬਣੀ ਆ, ਇਹਦੀ ਜਖਣਾ ਨਾ ਵੱਢੋ, ਠੀਕ ਆ। ਇੰਨੀ ਵਧੀਆ ਪਾਰਕ ਬਣਾਈ ਆ, ਇੰਨੀ ਮਿਹਨਤ ਲਾ ਕੇ ਪਾਰਕ ਬਣਾਈ ਆ, ਤੇ ਅੰਮ੍ਰਿਤਸਰ 'ਚ ਨਾ ਗੰਦ ਪਾਓ, ਠੀਕ ਆ। ਬਾਕੀ ਇੱਧਰ ਚੈੱਕ ਕਰੋ, ਆਹ ਹੁਣ ਇੱਥੇ ਬਾਬਾ ਜੀ ਹੋਣਾਂ ਨੇ ਝਾੜੂ ਲਾਇਆ, ਸਾਰਾ ਇਕੱਠਾ ਕਰਤਾ ਵਾ। ਤੇ ਹੁਣ ਇਹਨਾਂ ਨੇ ਇੱਥੇ ਮਤਲਬ ਸਾੜ ਕੇ ਅੱਗ ਉੱਗ ਲਾ ਦੇਣੀ। ਆਹ ਕੋ ਚੈੱਕ ਕਰੋ, ਬਾਬਾ ਜੀ ਡਏ ਇਕੱਠਾ ਕਰਨ, ਇੱਥੇ ਵੀ ਇਕੱਠਾ ਕੀਤਾ, ਉਹ ਅੱਗੇ ਵੀ ਇਕੱਠਾ ਕੀਤਾ। ਆਹ ਵੀ ਜਿਹੜੀ ਜਗ੍ਹਾ, ਇਹ ਵੀ ਭੂਰੀ ਵਾਲੇ ਸੰਤਾਂ ਨੇ ਬਣਾਈ ਆ, ٹھیک ਆ। ਆਹ ਚੈੱਕ ਕਰੋ, ਇੱਥੇ ਪਹਿਲਾਂ ਸਾਰਾ ਹੀ ਕੱਚੀ ਸੀ ਜਗ੍ਹਾ। ਇਹ ਮਤਲਬ ਇਹਨਾਂ ਨੇ ਸਾਈਡ ਤੇ ਬਾਉਂਡਰੀ ਵਾਲ ਲਾਤੀ ਆ ਵੀ ਕਿਸੇ ਦਾ ਡਿੱਗਣ ਦਾ ਖਤਰਾ ਨਾ ਰਵੇ। ਤੇ ਬਾਕੀ ਆਹ ਜਿਹੜੀ ਚੀਜ਼ ਬਣਾਈ ਇਹਨਾਂ ਨੇ, ਪਾਣੀ ਪੂਣੀ ਕੱਢਣ ਨੂੰ ਬਣਾਈ ਆ, ਜਿਹੜਾ ਪਾਣੀ ਆ ਉਹ ਵਿੱਚ ਨਹਿਰ ਦੇ ਚੱਲ ਜੇ। ਬਾਕੀ ਬੜਾ ਵਧੀਆ ਕੰਮ ਕੀਤਾ ਇੱਥੇ ਭੂਰੀ ਵਾਲੇ ਸੰਤਾਂ ਨੇ। ਉਹ ਅੰਕਲ ਜੀ ਡਏ ਆ ਝਾੜੂ ਲਾਉਣ, ਤੇ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਕਿ ਡੇਲੀ ਉਹੋ ਹੀ ਅੰਕਲ ਝਾੜੂ ਲਾਉਂਦੇ ਹੋਣਗੇ, ਠੀਕ ਆ। ਬਾਕੀ ਇੱਕ ਉਹ ਭਾਜੀ ਡਏ ਕੰਮ ਕਰਨ। ਤੇ ਹਾਂ, ਹੋ ਸਕਦਾ ਵਾ ਕਿ ਜਿਹੜੀ ਉਹ ਮਤਲਬ ਇਹਨਾਂ ਦਾ ਕੰਮ ਆ ਸਵੇਰੇ ਸ਼ੁਰੂ ਹੋ ਚੁੱਕਾ ਹੋਵੇ, ਜਿਹੜੇ ਭੂਰੀ ਵਾਲੇ ਸੰਤਾਂ ਦਾ ਕੰਮ ਚੱਲਣ ਡਿਆ ਉਹ ਸ਼ੁਰੂ ਹੋ ਚੁੱਕਾ ਹੋਵੇ। ਲੱਗਦਾ ਤੇ ਇਦਾਂ ਹੀ ਆ। ਹਾਂ, ਉਹ ਗੱਡੀ ਸਾਹਮਣੇ ਲੱਗੀ ਨਾ ਸੰਤਾਂ ਦੀ, ਤੇ ਕੰਮ ਜਿਹੜਾ ਵਾ ਸ਼ੁਰੂ ਹੋ ਚੁੱਕਾ ਵਾ, ਇਸ ਕਰਕੇ ਉਹ ਵੀਰ ਹੁਣੀ ਸਫਾਈ ਡਏ ਆ ਕਰਨ। ਤੇ ਹੁਣ ਆਹ ਜਿਹੜੀ ਜਗ੍ਹਾ ਵਾ, ਜਿੱਦਾਂ ਇੱਥੇ ਬਣਿਆ ਵਾ ਨਾ ਆਹ ਸਾਰਾ, ਆਹ ਚੀਜ਼ ਸਾਰੀ ਬਣੀ ਇੱਥੇ, ਤੇ ਇਦਾਂ ਹੀ ਜਿਹੜੀ ਉਹ ਜਗ੍ਹਾ ਉਹ ਹੁਣ ਪੱਧਰੀ ਕਰਨ ਡੇ ਆ, ਇਦਾਂ ਹੀ ਉਹ ਬਣਨੀ ਆ। ਬਾਕੀ ਚਲੋ, ਸੈਰ ਆਪਣੀ ਡਨ ਹੋ ਚੁੱਕੀ ਆ, ਹੁਣ ਆਪਾਂ ਚੱਲਦੇ ਆਂ ਜੀ ਘਰੇ। ਬਾਕੀ ਦੁਕਾਨਾਂ ਵਗੈਰਾ ਲੱਗਣੀਆਂ ਸ਼ੁਰੂ ਹੋ ਗਈਆਂ ਵਾ, ਕਿਉਂਕਿ ਟਾਈਮ ਜਿਹੜਾ ਵਾ ਨਾ ਉਹ ਹੁਣ ਤਕਰੀਬਨ 7:45 ਹੋ ਗਏ ਆ ਤੇ ਆਵਾਜਾਈ ਵੀ ਸ਼ੁਰੂ ਹੋ ਗਈ ਆ। ਅੱਗੇ ਪਹੁੰਚ ਗਏ ਆਂ ਜੀ ਘਰੇ। ਬੂਟਾ ਕਿੱਦਾਂ ਮੁਰਝਾ ਗਿਆ ਵਾ, ਇਹਨੂੰ ਪਾਣੀ ਨਹੀਂ ਵਿਚਾਰੇ ਨੂੰ ਦਿੱਤਾ। ਬਾਕੀ ਸਾਡਾ ਦੇਸੀ ਜੁਗਾੜ ਪਾਣੀ ਦੇਣ ਦਾ, ਚੈੱਕ ਕਰੋ। ਬਾਕੀ ਇਹਨੂੰ ਹੁਣ ਪਾਣੀ ਦਿੰਨੇ ਆ, ਸਾਰਿਆਂ ਨੂੰ ਦੇ ਦਿੰਨੇ ਆ। ਬਾਕੀ ਇੱਧਰ ਸਾਫ਼ ਸਫਾਈਆਂ ਸ਼ੁਰੂ ਹੋ ਗਈਆਂ ਵਾ ਘਰ ਦੀਆਂ। ਇਹਨਾਂ ਨੇ ਆਹ ਗੱਦਿਆਂ ਦੇ ਕਵਰ ਕੁਵਰ ਲਾਹ ਕੇ ਤੇ ਹੁਣ ਧੋਣ ਡੇ ਆ। ਹੁਣ ਮੇਰੀ ਡਿਊਟੀ ਲਾਈ ਆ ਕਿ ਆਹ ਪਰਦੇ ਲਾਹੋ, ਪਰਦੇ ਲਾਹ ਕੇ ਇਹਨਾਂ ਨੂੰ ਵੀ ਧੋਣਾ ਵਾ। ਤੇ ਹੁਣ ਇਹ ਪਰਦੇ ਲਾਹੁੰਨੇ ਆ, ਤੇ ਫਿਰ ਇਹਨਾਂ ਨੂੰ ਵੀ ਧੋਨੇ ਆ। ਤੇ ਬਾਕੀ ਮੇਰੀ ਡਿਊਟੀ ਹੁਣ ਇਹੋ ਹੀ ਆ ਕਿ ਆਹ ਪਰਦੇ ਲਾਹ ਕੇ ਇਹਨਾਂ ਨੂੰ ਦੇਣੇ ਆ। ਚਲੋ ਲਾਹੁੰਨੇ ਆ। ਬਾਕੀ ਬਾਹਰ ਦਾ ਮੌਸਮ ਚੈੱਕ ਕਰੋ, ਧੁੱਪ ਲੱਗ ਚੁੱਕੀ ਆ ਤੇ ਮੈਂ ਹੁਣ ਪਰਦੇ ਲਾਹੁਣ ਲੱਗਾ ਵਾਂ। ਉਧਰ ਧੁੱਪ ਲੱਗ ਗਈ ਤੇ ਇੱਧਰ ਹੁਣ ਮੈਂ ਪਰਦੇ ਲਾਹੁਣ ਲੱਗਾ। ਬਾਕੀ ਆਹ ਵਿਊ ਚੈੱਕ ਕਰੋ। ਕਿਉਂ ਇਹ ਗੱਲਬਾਤ। ਪੇਚਕਸ ਚਾਹੀਦਾ ਏ ਪਰ ਇਹਦੇ ਲਈ। ਪੇਚਕਸ ਕਿੱਥੇ ਰੱਖਿਆ ਵੱਡਾ? ਪੇਚ ਕੱਸਿਆ ਪਿਆ ਵਾ, ਹੁਣ ਉਹ ਖੋਲ੍ਹਣਾ ਪੈਣਾ ਪਹਿਲਾਂ। ਇੱਕੋ ਪਾਸੇ ਲਾ ਦਿੰਦੇ ਆ ਨਾ। ਹੁਣ ਤੁਹਾਨੂੰ ਮੇਰੀ ਫੋਟੋ ਨਹੀਂ ਸਹੀ ਆਉਣੀ। ਆਹ ਵੀ ਖੋਲ੍ਹਣਾ ਪੈਣਾ ਯਾਰ। ਉਹ ਫੜਾਈਂ ਪੇਚਕਸ ਫੇਰ। ਆਹ ਤੇ ਪੰਗਾ ਹੀ ਆ ਤੇ ਇਹਨੂੰ ਵੀ ਖੋਲ੍ਹੋ ਤੇ ਉਹਨੂੰ ਵੀ ਖੋਲ੍ਹੋ। ਆਹ ਭਾਵੇਂ ਉਹ ਗੋਲਟੂ ਜਿਹਾ ਥੱਲੇ ਡਿੱਗ ਜਾਣ। ਆ ਫੜੀਂ।
ਆ ਫੜੀ ਜਾ, ਨਾਲ ਨਾਲ ਈ ਇੱਥੇ ਰੱਖੀ ਜਾ। ਹੁਣ ਤੁਹਾਨੂੰ ਮੇਰੀ ਵੀਡੀਓ ਭਾਵੇਂ ਨਾ ਸਹੀ ਆਵੇ, ਕਿਉਂਕਿ ਹੁਣ ਰੋਸ਼ਨੀ ਆਉਣ ਲੱਗ ਪینی ਨਾ ਉਧਰੋਂ, ਤੇ ਮੇਰੀ ਵੀਡੀਓ ਤੁਹਾਨੂੰ ਸਹੀ ਨਹੀਂ ਆਉਣੀ ਹੁਣ। ਚਲੋ ਜੀ, ਪਰਦੇ ਲੱਥ ਗਏ। ਹੁਣ ਧੋਣੇ ਇਹਨਾਂ ਨੇ ਈ, ਮੈਂ ਨਹੀਂ ਧੋਣੇ ਭਰਾ। ਹਾਂਜੀ ਤੇ ਮਿੱਤਰ ਪਿਆਰਿਓ, ਸਾਨੂੰ ਇੱਕ ਮਿਲ ਗਿਆ ਜੀ ਟਾਸਕ, ਤੇ ਟਾਸਕ ਇਹ ਆ ਕਿ ਘਰ ਦੀਆਂ ਜਿੰਨੀਆਂ ਬੂਹੇ ਬਾਰੀਆਂ ਵਾ, ਉਹ ਸਾਰੀਆਂ ਅੱਜ ਮੈਂ ਸਾਫ਼ ਕਰਨੀਆਂ, ਦਾਸ ਹੁਣੀਂ ਸਾਫ਼ ਕਰਨੀਆਂ। ਤੇ ਕੈਮਰਾ ਵੀ ਖੁਦ ਹੀ ਹੋਲਡ ਕਰਾਂਗੇ, ਕਿਉਂਕਿ ਵਾਈਫ ਨੇ ਹੋਰ ਵੀ ਕੰਮ ਕਾਰ ਕਰਨੇ ਆ। ਇਹ ਕਰਕੇ ਜਿੱਦਾਂ ਦੀ ਵੀਡੀਓ ਬਣੂਗੀ, ਐਕਸੈਪਟ ਕਰਿਓ, ਠੀਕ ਆ। ਤੇ ਬਾਕੀ ਹੁਣ ਘਰ ਦੇ ਸਾਰੇ ਬੂਹੇ ਬਾਰੀਆਂ ਮੈਨੂੰ ਸਾਫ਼ ਕਰਨੀਆਂ ਪੈਣੀਆਂ। ਚਲੋ ਕਰਦੇ ਆਂ ਜੀ ਟਾਸਕ ਨੂੰ ਸ਼ੁਰੂ। ਹਾਂਜੀ, ਤੇ ਜਿੱਦਾਂ ਤੁਹਾਨੂੰ ਪਤਾ ਹੈ ਜੀ, ਪਹਿਲਾਂ ਆਪਾਂ ਆਪਣੇ ਕਮਰੇ ਤੋਂ ਸ਼ੁਰੂ ਕਰਦੇ ਆਂ ਜੀ। ਤੇ ਕਮਰੇ ਦਾ ਮੇਨ ਦਰਵਾਜ਼ਾ, ਯਾਨੀ ਕਿ ਬਾਥਰੂਮ ਦਾ ਦਰਵਾਜ਼ਾ, ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਦੇ ਆਂ। ਤੇ ਬਾਕੀ ਜਿੱਦਾਂ ਦੀ ਵੀਡੀਓ ਬਣੂਗੀ, ਐਕਸੈਪਟ ਕਰ ਲਿਓ, ਠੀਕ ਹੈ ਜੀ। ਇਦਾਂ ਹੀ ਤੁਹਾਨੂੰ ਪਤਾ ਮਾੜਾ ਮੋਟਾ ਜਿਹਾ ਬਸ ਆਪਾਂ ਇੱਕ ਹੱਥ ਨਾਲ ਕੈਮਰਾ ਫੜਿਆ ਵਾ ਤੇ ਇੱਕ ਹੱਥ ਨਾਲ ਤੁਹਾਨੂੰ ਪਤਾ ਸਾਫ਼ ਸਫਾਈ ਕਰਨੀ। ਤੇ ਬਸ ਆਹ ਘੱਟਾ ਘੁੱਟਾ ਝਾੜਨਾ ਵਾ, ਜ਼ਿਆਦਾ ਨਹੀਂ ਕੰਮ ਹੈਗਾ। ਘੱਟਾ ਘੁੱਟਾ ਝਾੜਨਾ ਬਸ, ਜਿੱਦਾਂ ਮੰਨ ਲਓ ਮਾੜਾ ਮੋਟਾ ਲੱਗਾ ਲੁੱਗਾ ਨਾਲ ਨਾਲ, ਇਹੋ ਚੀਜ਼ਾਂ ਸਾਫ਼ ਕਰਨੀਆਂ ਆਪਾਂ, ਜ਼ਿਆਦੀਆਂ ਨਹੀਂ। ਬਾਕੀ ਸਾਫ਼ ਹੀ ਆ। ਹਲੇ ਪਿੱਛੇ ਜਿਹੇ ਸਾਫ਼ ਸਫਾਈਆਂ ਕੀਤੀਆਂ, ਉਦੋਂ ਆਪਾਂ ਮਾੜਾ ਮੋਟਾ ਹੱਥ ਲਾਤਾ ਸੀ। ਇਹੋ ਬਸ ਚੁਗਾਠਾਂ ਚੁਗੂਠਾਂ ਸਾਫ਼ ਕਰਨ ਵਾਲੀਆਂ, ਇਹ ਆਪਾਂ ਕਰਦੇ ਆਂ। ਬਾਕੀ ਚਲੋ ਆਪਾਂ ਕਰਦੇ ਆਂ ਹੁਣ ਸਫਾਈ, ਤੁਸੀਂ ਵਲੌਗ ਨੂੰ ਇੰਜੋਏ ਕਰੋ। ਯੋ। ਹੋ ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਮੈਂ ਆਵਾਂਗੀ ਹਵਾ ਬਣ ਕੇ। ਬੂਹੇ ਬਾਰੀਆਂ ਹਾਏ, ਬੂਹੇ ਬਾਰੀਆਂ, ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ, ਤੇ ਮੈਂ ਆਵਾਂਗੀ ਹਵਾ ਬਣ ਕੇ। ਬੂਹੇ ਬਾਰੀਆਂ। ਯਾਰ, ਉੱਤੇ ਤੇ ਮੇਰਾ ਹੱਥ ਨਹੀਂ ਪਹੁੰਚਣਾ, ਉੱਤੇ ਏਦਾਂ ਮਾਰ ਦਈਏ। ਸਰ੍ਹਾਣਿਆਂ ਨੂੰ ਇਗਨੋਰ ਕਰਿਓ ਜੀ, ਸਰ੍ਹਾਣਿਆਂ ਦੇ ਛਾਟ ਛੂਟ ਲਾਹ ਕੇ ਸਾਰੇ ਧੋਣੇ ਪਾਏ ਆ। ਬਾਕੀ ਉੱਪਰ ਨਹੀਂ ਹੱਥ ਵੱਜਣਾ। ਉੱਪਰ ਉਦਾਂ ਪਿਛਲੀ ਵਾਰੀ ਸਾਫ਼ ਕੀਤਾ ਸੀ, ਤੁਸੀਂ ਵੇਖਿਆ ਹੀ ਹੈ ਵਲੌਗ ਦੇ ਵਿੱਚ। ਉੱਪਰੋਂ ਤਾਂ ਉਦਾਂ ਸਾਫ਼ ਸਾਫ਼ ਹੀ ਆ, ਥੱਲੇ ਥੱਲੇ ਮਾਰ ਦਿੰਦੇ ਆ।
ਐਂਗਲ ਜਿਹੜੇ ਆਪਾਂ ਨਾਲ ਨਾਲ ਹੀ ਚੇਂਜ ਕਰੀ ਜਾਣੇ ਆ, ਜਿੱਦਾਂ ਜਿੱਦਾਂ ਜਿਹੜਾ ਜਿਹੜਾ ਬੂਹਾ ਸਾਫ਼ ਹੁੰਦਾ ਗਿਆ, ਜਿਹੜੀ ਜਿਹੜੀ ਚੀਜ਼ ਸਾਫ਼ ਹੁੰਦੀ ਗਈ, ਐਂਗਲ ਤੁਹਾਨੂੰ ਆਪਾਂ ਕੈਮਰੇ ਦੇ ਨਾਲ ਨਾਲ ਹੀ ਚੇਂਜ ਕਰਕੇ ਵਿਖਾਈ ਜਾਣੇ ਆ ਕਿ ਕਿਹੜਾ ਬੂਹਾ ਸਾਫ਼ ਹੋ ਗਿਆ ਤੇ ਕਿਹੜਾ ਰਹਿ ਗਿਆ। ਉਦਾਂ ਬੂਹੇ ਸਾਫ਼ ਹੀ ਆ, ਬਸ ਇਹੋ ਜਿਹੜਾ ਘੱਟਾ ਘੁੱਟਾ ਲੱਗਾ, ਇਹ ਸਾਫ਼ ਕਰਨਾ। अपने को क्या है, अपने को सिर्फ ਘੱਟਾ ਝਾੜਨੇ का है। ਇੱਥੇ ਹੀ ਆ ਜੀ ਮੈਂ, ਕਿੱਥੇ ਜਾਣਾ ਆਪਾਂ? ਮੈਂ ਬਿਮਾਰ ਭਾਵੇਂ ਮੈਂ ਹੋ ਜਾਂ, ਛਿੱਕਾਂ ਮਾਰ ਮਾਰ ਕੇ ਤੇ ਘਰ ਦੀਆਂ ਸਾਫ਼ ਸਫਾਈਆਂ ਜਿਹੜੀਆਂ ਘੱਟੇ ਵਾਲੀਆਂ ਸਾਰੀਆਂ ਮੈਂ ਹੀ ਕਰਨੀਆਂ ਹੁੰਦੀਆਂ। ਉਹ ਜਾਲੀ ਵਾਲੇ ਬੂਹੇ ਲਈ ਬਰੱਸ਼ ਦੇਈਂ। ਬੱਤੀ ਵਾਲਿਆ ਬਾਬੂਆ, ਓ ਭੇਜ ਬੱਤੀ, ਸਾਡਾ ਕੰਮ ਕਾਰ ਏਥੇ ਰੁਕ ਚੱਲਿਆ। ਬਾਕੀ ਜਿਹੜਾ ਆਹ ਵਾਲਾ ਦਰਵਾਜ਼ਾ ਹੈ, ਇਹ ਬਰੱਸ਼ ਨਾਲ ਹੀ ਸਾਫ਼ ਹੋਣਾ। ਇਹਨੂੰ ਹੁਣ ਬਰੱਸ਼ ਹੀ ਮਾਰਦੇ ਆਂ। ਚੈੱਕ ਕਰੋ, ਚੈੱਕ ਕਰੋ। ਇਹ ਬਾਹਰੋਂ ਵੱਖਰਾ ਕਰਨਾ ਪੈਣਾ, ਅੰਦਰੋਂ ਵੱਖਰਾ ਕਰਨਾ। ਡਬਲ ਜਾਲੀ ਹੈ ਨਾ, ਆਹ ਬਾਹਰ ਚੌੜੀ ਜਾਲੀ ਲੱਗੀ ਹੈ, ਅੰਦਰ ਦੂਜੀ ਬਰੀਕ ਜਾਲੀ ਲੱਗੀ। ਚਲੋ, ਇਹਨੂੰ ਸਾਫ਼ ਸੂਫ਼ ਕਰਦੇ ਆਂ, ਫਿਰ ਵੇਖਦੇ ਫਾਈਨਲ ਲੁੱਕ। इसका ऑपरेशन अंदर से करना पड़ेगा पहले। ਅੰਦਰੋਂ ਜ਼ਿਆਦਾ ਗੰਦਾ ਹੈ ਯਾਰ, ਬਾਹਰੋਂ ਨਹੀਂ ਇੰਨਾ ਹੈਗਾ, ਬਾਹਰੋਂ ਜਾਲੀ ਉਦਾਂ ਦੀ ਹੈ, ਅੰਦਰੋਂ ਜ਼ਿਆਦਾ ਹੈ, ਤਾਂ ਕਰਕੇ ਲੱਗਦਾ ਬਾਹਰੋਂ। ਓਨਾ ਸਾਰੇ ਬੂਹਿਆਂ ਨੇ ਥਕਾਇਆ ਜਿੰਨਾ ਆਹ ਬੂਹੇ ਨੇ ਥਕਾਤਾ। ਹਾਂ ਤੇ ਹੋਰ ਕੀ, ਇੱਥੇ ਜ਼ਿਆਦਾ ਜ਼ੋਰ ਲੱਗ ਗਿਆ ਇਕੱਲੇ ਤੇ। ਉਹ ਸਾਰੇ ਸਾਫ਼ ਕਰਤੇ, ਉਹਨਾਂ ਤੇ ਜ਼ੋਰ ਨਹੀਂ ਲੱਗਾ। ਆਹ ਇਕੱਲੇ ਨੇ ਜ਼ੋਰ ਕਰਾਤਾ, ਨਹਾਉਣ ਕਰਾਤਾ ਇਹਨੇ ਇਕੱਲੇ ਨੇ। ਆਹ ਜਾਲੀਆਂ ਜਿਹੀਆਂ ਚੋਂ ਨਿਕਲਦਾ ਹੀ ਨਹੀਂ ਨਾ। ਜਾਲੀਆਂ ਅਸਲ 'ਚ ਘੱਟਾ ਜਿਹੜਾ ਫਸ ਜਾਂਦਾ, ਇਹ ਨਹੀਂ ਨਿਕਲਦਾ। ਇਹ ਨਿਕਲਣਾ ਪਾਣੀ ਮਾਰਿਆ, ਤੇ ਪਾਣੀ ਇਹਦੇ ਤੇ ਮਾਰਨਾ ਨਹੀਂ। ਲਓ ਵੀ ਮਿੱਤਰ ਪਿਆਰਿਓ, ਜਿੰਨਾ ਕੁ ਇਹਨੇ ਹੋਣਾ ਸੀ ਹੋ ਗਿਆ ਵਾ। ਹੁਣ ਤੇ ਕਾਫੀ ਹੱਦ ਤੱਕ ਅੰਦਰ ਵਿਖਣ ਲੱਗ ਪਿਆ ਵਾ, ਅੱਗੇ ਤੇ ਬਿਲਕੁਲ ਹੀ ਜ਼ਿਆਦਾ ਘੱਟਾ ਸੀ।
ਚੈੱਕ ਕਰੋ। ਤੇ ਬਾਕੀ ਹੁਣ ਫਾਈਨਲੀ ਜਿੰਨੀ ਕੁ ਆਪਾਂ ਸਫਾਈ ਸੋਚੀ, ਓਨੀ ਕੁ ਡਨ ਹੋ ਚੁੱਕੀ ਆ। ਤੇ ਬਾਕੀ ਹੁਣ ਫਰੈਸ਼ ਫਰੁਸ਼ ਹੁੰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਮਿੱਤਰ ਪਿਆਰਿਓ, ਜਿੱਦਾਂ ਕਿ ਤੁਹਾਨੂੰ ਪਤਾ ਹੀ ਕਿ ਕੰਮ ਕੁਮ ਕਰਨ ਡੇ ਆ, ਤੇ ਕੰਮ ਕੁਮ ਕਰਕੇ ਵਿਹਲੇ ਹੋ ਕੇ ਤੇ ਫਰੈਸ਼ ਫਰੁਸ਼ ਹੋ ਕੇ ਰੋਟੀ ਰੂਟੀ ਖਾ ਕੇ ਤੇ ਘੜੀ ਰੈਸਟ ਕੀਤੀ ਸੀ। ਤੇ ਹੁਣ ਉੱਠ ਗਏ ਆ ਤੇ ਸ਼ਾਮਾਂ ਪੈ ਗਈਆਂ ਵਾ। ਤੇ ਸ਼ਾਮਾਂ ਦਾ ਵਿਊ ਚੈੱਕ ਕਰੋ ਹੁਣ ਇਸ ਟਾਈਮ। ਸ਼ਾਮਾਂ ਦੇ 5:30 ਹੋ ਚੁੱਕੇ ਆ ਤੇ ਘੁੱਟ ਘੁੱਟ ਚਾਹ, ਤੇ ਚਾਹ ਚੂ ਪੀਨੇ ਆ। ਤੇ ਆਪਾਂ ਪੀਨੇ ਜੀ ਹੁਣ ਚਾਹ, ਤੇ ਤੁਸੀਂ ਕਰ ਦਿਓ ਜੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ। ਮਿਲਦੇ ਆ ਪਤਾ ਨਹੀਂ ਇੱਕ ਨਵੇਂ ਵਲੌਗ ਦੇ ਵਿੱਚ।